ਵੈਗੁਰੂ ਜੀ ਦਾ ਖਾਲਸਾ ਸ੍ਰੀ ਵੈਗੁਰੂ ਜੀ ਕੀ ਫਤਿਹ ਵੀਰ ਜੀ ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ ਆ ਸੰਦ ਸਵਟਾ ਸਾਰਾ ਦਰਿਆ ਦੇ ਵਿੱਚ ਡੇਪ ਆ ਤਮੀਆਂ ਵੀ ਦਰਿਆ ਦੇ ਵਿੱਚ ਡੇਪ ਲੱਗੇ ਐਸ ਵੀਰਦਿਆਂ ਨੇ ਬਲਜੀਤ ਦਾ ਨੰਬਰ ਬੋਲੀ ਮੜਾਇਆ ਹਾਂ ਫੋਨ ਨੰਬਰ ਬੋਲੀ 84272 ਹਾਂ ਭਾਈ ਚੁੱਪ ਕਰ ਮੇਰੇ ਵੀਰ ਹੌਸਲਾ ਕਰ ਤੇਰੇ ਨਾਲ ਆ ਆ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਵਟਾ ਸਾਰਾ ਹੀ ਲੋਂਦਿਆ ਆ ਸਹੀਰ ਦੇ ਲੱਗੇ ਹੋਏ ਆ ਪਰ ਘਰ ਵਿੱਚ ਹੀਰ ਦਾ ਵੀਰ ਦਾ ਸਾਰਾ ਟਾਇਟੇਰੀ ਹੋ ਗਿਆ ਅਵੇਂ ਵੀ ਵੀਰ ਭਰਾ ਆਪਦੇ ਪਿੰਡ ਲੋਏ ਲੱਗੇ ਹੋਏ ਆ ਕੋਈ ਸਰਕਾਰ ਦਾ ਇੱਥੇ ਬੰਦਾ ਨਮੈਂਦਾ ਤੱਕ ਨਹੀਂ ਪਹੁੰਚਿਆ ਗਿਆ ਜੀ ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸੇਰ ਦਾ ਇੱਥੇ ਇੱਕ ਬਲਜੀਤ ਸੰਸਰਾਲੀ ਵਾਲਾ ਇੱਕ ਬਖਤੌਰ ਸਿੰਘ ਦਾ ਸਾਡੇ ਗਵਾਂਢੀ ਉਹ ਵੀ ਉਹਨਾਂ ਦਾ ਵੀ ਘਰ ਟਾਇਟੇਰੀ ਹੋ ਰਿਹਾ ਪ੍ਰਸ਼ਾਸਨ ਦਾ ਬੰਦਾ ਇੱਥੇ ਸੇਰ ਦਾ ਇੱਕ ਵੀ ਨਹੀਂ ਪਹੁੰਚਿਆ ਜਦਈ ਇੱਥੇ ਤੇ ਅਸੀਂ ਗੋਹਰ ਲਾਉਣੇ ਆ ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ ਇਹਨਾਂ ਦੇ ਡੇਰਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੋ ਕੋ ਮਾੜਾ ਮੋੜਿਆ ਸਮਾਨ ਹੈਗਾ ਤੇ ਇਥੋਂ ਕੱਢ ਲਈਏ ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਨੇ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ ਸੋਣ ਜਿਹੜਾ ਹੈਗਾ ਮਾੜਾ ਮੋੜਿਆ ਅਸੀਂ ਕੱਢਣ ਦਿਆਂ ਜਿੰਨੇ ਕੋਈ ਹੈਗਾ ਵੀਰ ਭਰਾ ਕੋਈ ਕੋ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ